ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ
ਔਰ ਜੋ ਉਸ ਦਿਨ ਅਲਫਾਜ਼ ਉਹਨਾਂ ਨੇ ਲਿਖੇ।
ਮੈਨੂੰ ਲੱਗਦਾ ਇਹ ਸਦਮਾ ਸਿਰਫ ਸਾਨੂੰ ਉਹਨਾਂ ਨੂੰ ਜਾਣਨ ਵਾਲਿਆਂ ਵਾਸਤੇ ਨਹੀਂ ਹੈ ਜਾਂ ਉਹਨਾਂ ਦੇ ਪਰਿਵਾਰ ਲਈ ਨਹੀਂ ਹੈ। ਪੰਜਾਬ ਤੇ ਪੰਜਾਬੀ ਜਿੱਥੇ ਵੀ ਹੈਗੇ ਨੇ, ਹਰ ਇੱਕ ਬੰਦੇ ਨੂੰ ਉਨਾ ਹੀ ਸਦਮਾ ਲੱਗਾ, ਕਿਉਂਕਿ ਇਹ ਪਹਿਰੇਦਾਰ ਸੀ ਸਾਡੇ ਪੰਜਾਬ ਦਾ, ਇੱਕ ਬੜਾ ਵੱਡਾ ਪਹਿਰੇਦਾਰ ਸੀ, ਜਿਹਨੇ ਜ਼ਬਾਨ ਤੇ ਪਹਿਰਾ ਦਿੱਤਾ, ਜਿਹਨੇ ਜਜ਼ਬਾਤ ਤੇ ਪਹਿਰਾ ਦਿੱਤਾ, ਜਿਹਨੇ ਯਥਾਰਥ ਤੇ ਹਕੀਕਤ ਤੇ ਹਮੇਸ਼ਾ ਪਹਿਰਾ ਦਿੱਤਾ, ਜਿਹਨੇ ਤੁਹਾਡੀ, ਮੇਰੀ, ਇਹਨਾਂ ਦੀ ਸਭ ਦੀ ਤਰਜਮਾਨੀ ਕੀਤੀ। ਜਿਹੜੀ ਗੱਲ ਅਸੀਂ ਕਹਿਣ ਨੂੰ ਸੋਚਦੇ ਸੀ, ਸਾਨੂੰ ਕਹਿਣੀ ਨਹੀਂ ਸੀ ਆਉਂਦੀ, ਪਾਤਰ ਸਾਹਿਬ ਦੋ ਲਫ਼ਜ਼ਾਂ 'ਚ ਕਹਿ ਜਾਂਦੇ ਸੀ। ਅੱਜ ਸਾਡੇ ਕੋਲ ਉਹ ਇੱਕ ਇਨਸਾਨੀ ਜਜ਼ਬਾਤ ਨੂੰ ਵਧੀਆ ਤਰੀਕੇ ਨਾਲ ਪੇਸ਼ ਕਰਨ ਦਾ ਮੈਕੈਨਿਜ਼ਮ ਹੀ ਖਤਮ ਹੋ ਗਿਆ। ਪਾਤਰ ਸਾਹਿਬ ਤਾਂ ਮੈਨੂੰ ਲੱਗਦਾ ਸਾਡੇ ਸਾਹਿਤ ਦਾ ਸਭ ਤੋਂ ਵੱਡਾ ਬੁਰਜ ਸੀ, ਜਿਹੜਾ ਅੱਜ ਬੁਰਜ ਢਹਿ ਗਿਆ। ਤੇ ਉਹਨਾਂ ਦੇ ਕੱਦ ਤੱਕ ਪਹੁੰਚਣਾ, ਉਹਨਾਂ ਦੇ ਲੈਵਲ ਤੱਕ ਪਹੁੰਚਣਾ, ਤੇ ਕਈ ਵਾਰੀ ਇਹ ਵੀ ਦੇਖਿਆ ਜਾਂਦਾ ਸੀ ਕਿ ਪਾਤਰ ਸਾਹਿਬ ਦਾ ਕੱਦ ਉਦਾਂ ਬੜਾ ਛੋਟਾ ਸੀ, ਤੇ ਸਾਹਿਤਕ ਖੇਤਰਾਂ 'ਚ ਗੱਲ ਹੁੰਦੀ ਸੀ ਕਿ ਉਹਨਾਂ ਦੀ ਉਹ ਸ਼ਖਸੀਅਤ ਦਾ ਕੱਦ ਵੱਡਾ ਕਰਨ 'ਚ ਇਹਨਾਂ
ਦੇਖੋ ਜੀ, ਪਾਤਰ ਸਾਹਿਬ ਦਾ ਇਸ ਤਰ੍ਹਾਂ ਰੁਖਸਤ ਹੋਣਾ ਸਾਰੇ ਉਹਨਾਂ ਦੇ ਪਰਿਵਾਰ ਨੂੰ ਤੇ ਸਦਮਾ ਲੱਗਿਆ ਹੀ ਲੱਗਿਆ, ਉਹਨਾਂ ਦੇ ਚਾਹਵਾਨਾਂ ਨੂੰ ਵੀ, ਉਹਨਾਂ ਦੇ ਮਿੱਤਰਾਂ ਸੱਜਣਾਂ ਨੂੰ ਵੀ ਬਹੁਤ ਵੱਡਾ ਲੱਗਿਆ ਵੀ ਸਾਡਾ ਇੱਕ ਵੱਡਾ ਭਰਾ ਜਿਹੜਾ ਐਡਾ ਵੱਡਾ ਨਾਂ, ਇੱਕ ਜਿਉਂਦੀ ਜਾਗਦੀ ਇੰਸਟੀਟਿਊਸ਼ਨ, ਸੰਸਥਾ ਹੋਵੇ ਤੇ ਉਹ ਚੁੱਪ ਚਪੀਤੇ ਦਾ ਚਲਾ ਜਾਵੇ, ਤੇ ਵਾਕਈ ਬਹੁਤ ਵੱਡਾ ਘਾਟਾ ਪਿਆ ਸਾਡੀ ਪੰਜਾਬ ਦੀ ਵਿਰਾਸਤ ਨੂੰ, ਸਾਡੇ ਪੰਜਾਬ ਦੇ ਸਾਹਿਤ ਨੂੰ, ਕਿ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈਗਾ। ਵੱਖ-ਵੱਖ ਇੰਸਟੀਟਿਊਸ਼ਨਸ ਦੇ ਵਿੱਚ ਉਹਨਾਂ ਨੇ ਕੰਮ ਕੀਤਾ, PAU 'ਚ ਪੜ੍ਹਾਇਆ, ਫਿਰ ਹੁਣ ਉਹ ਆਰਟ ਕੌਂਸਲ ਦੇ ਵਿੱਚ ਐਜ ਏ ਚੇਅਰਮੈਨ ਕੰਮ ਕਰ ਰਹੇ ਸਨ। ਤੇ ਸਾਡੀ ਜਿਹੜੀ ਪੰਜਾਬੀ ਯੂਨੀਵਰਸਿਟੀ ਦੇ ਵਿਦਿਆਰਥੀ ਰਹੇ ਉਹ, ਤੇ ਮੈਂ ਖੁਸ਼ਕਿਸਮਤ ਹਾਂ ਕਿ ਮੇਰੇ ਨਾਲ ਉਹਨਾਂ ਦੀ ਸਾਂਝ 86 ਤੋਂ ਲੈ ਕੇ ਹੁਣ ਤੱਕ ਸਟਿਲ ਬਣੀ ਰਹੀ ਤੇ ਆਪਦੇ ਵੱਡੇ ਭਰਾ ਤੋਂ ਬਹੁਤ ਕੁਝ।